ਮਹਿਲਾ ਨੇ ਢਾਈ ਲੱਖ ਦਾ ਈ-ਰਿਕਸ਼ਾ ਅੱਗ ਲਗਾ ਕੇ ਕਿਉਂ ਸਾੜ ਦਿੱਤਾ? ਰੋਜੀ ਰੋਟੀ ਦਾ ਇਕਲੌਤਾ ਸਹਾਰਾ ਸੀ ਈ-ਰਿਕਸ਼ਾ। ਗੁੱਸੇ ਤੇ ਬੇਬਸੀ ਵਿੱਚ ਸ਼ੋਰੂਮ ਦੇ ਬਾਹਰ ਚੁੱਕਿਆ ਸਖਤ ਕਦਮ। ਰਿਕਸ਼ੇ ਨਾਲ ਹੀ ਪਰਿਵਾਰ ਦੇ ਸੁਪਨੇ ਵੀ ਰਾਖ ਹੋ ਗਏ। ਮੱਧ ਪ੍ਰਦੇਸ਼ ਦੇ ਸ਼ਿਵਪੁਰੀ ਸ਼ਹਿਰ ਤੋਂ ਇੱਕ ਐਸੀ ਘਟਨਾ ਸਾਹਮਣੇ ਆਈ ਹੈ, ਜਿਸ ਨੇ ਸਿਸਟਮ, ਕੰਪਨੀਆਂ ਤੇ ਆਮ ਆਦਮੀ ਦੀ ਮਜਬੂਰੀ ਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਇੱਥੇ ਇੱਕ ਮਹਿਲਾ ਨੇ ਗੁੱਸੇ ਅਤੇ ਬੇਬਸੀ ਵਿੱਚ ਆ ਕੇ ਆਪਣੇ ਢਾਈ ਲੱਖ ਰੁਪਏ ਦੀ ਈ-ਰਿਕਸ਼ਾ ਸੜਕ ਤੇ ਹੀ ਅੱਗ ਲਗਾ ਦਿੱਤੀ। ਇਹ ਰਿਕਸ਼ਾ ਉਸਦਾ ਸਿਰਫ ਵਾਹਨ ਨਹੀਂ ਸੀ, ਬਲਕਿ ਉਸਦੇ ਪਰਿਵਾਰ ਦੀ ਰੋਜੀ ਰੋਟੀ ਦਾ ਇਕਲੌਤਾ ਸਹਾਰਾ ਸੀ। ਦਰਅਸਲ ਪੀੜਤ ਮਹਿਲਾ ਅਤੇ ਉਸਦਾ ਪਤੀ ਦੋਵੇਂ ਦਿਹਾੜੀ ਮਜ਼ਦੂਰੀ ਕਰਦੇ ਨੇ ਅਤੇ ਕਾਫੀ ਮਿਹਨਤ ਅਤੇ ਕਰਜ਼ੇ ਨਾਲ ਉਹਨਾਂ ਨੇ ਇਹ ਈ-ਰਿਕਸ਼ਾ ਖਰੀਦਿਆ ਸੀ, ਇਹ ਸੋਚ ਕੇ ਕਿ ਹੁਣ ਦਿਹਾੜੀ ਛੱਡ ਕੇ ਰਿਕਸ਼ੇ ਦੀ ਕਮਾਈ ਨਾਲ ਘਰ ਚੱਲ ਪਵੇਗਾ। ਪਰ ਹਕੀਕਤ ਇਸ ਦੇ ਬਿਲਕੁਲ ਉਲਟ ਨਿਕਲੀ। ਰਿਕਸ਼ਾ ਖਰੀਦਣ ਤੋਂ ਕੁਝ ਸਮੇਂ ਬਾਅਦ ਹੀ ਉਹ ਬਾਰ-ਬਾਰ ਖਰਾਬ ਹੋਣ ਲੱਗ ਪਿਆ। ਮਹਿਲਾ ਨੇ ਕਈ ਵਾਰ ਏਜੰਸੀ ਦਾ ਰੁਖ ਕੀਤਾ, ਪਰ ਚਾਰ ਮਹੀਨੇ ਤੱਕ ਨਾ ਤਾਂ ਢੰਗ ਨਾਲ ਮੁਰੰਮਤ ਹੋਈ ਅਤੇ ਨਾ ਹੀ ਕੋਈ ਸੁਣਵਾਈ ਹੋਈ। ਹਰ ਵਾਰ ਸਿਰਫ ਵਾਅਦੇ ਮਿਲੇ, ਹੱਲ ਨਹੀਂ। ਇਸ ਦੌਰਾਨ ਪਰਿਵਾਰ ਦੀ ਆਰਥਿਕ ਹਾਲਤ ਹੋਰ ਵੀ ਖਰਾਬ ਹੋ ਗਈ ਹੈ। ਕਰਜ਼ਾ ਵੱਧਦਾ ਹੀ ਜਾ ਰਿਹਾ ਤੇ ਕਮਾਈ ਰੁਕ ਗਈ ਅਤੇ ਘਰ ਚੱਲਣਾ ਔਖਾ ਹੋ ਗਿਆ। ਆਖਰਕਾਰ ਮਹਿਲਾ ਦਾ ਸਬਰ ਟੁੱਟ ਗਿਆ। ਗੁੱਸਾ, ਨਿਰਾਸ਼ਾ ਅਤੇ ਬੇਇਨਸਾਫੀ ਦੇ ਅਹਿਸਾਸ ਵਿੱਚ ਉਸਨੇ ਸ਼ੋਰੂਮ ਦੇ ਬਾਹਰ ਸੜਕ ਤੇ ਹੀ ਈ-ਰਿਕਸ਼ੇ ਨੂੰ ਅੱਗ ਲਗਾ ਦਿੱਤੀ। ਕੁਝ ਹੀ ਮਿੰਟਾਂ ਵਿੱਚ ਉਹ ਰਿਕਸ਼ਾ, ਜਿਸ ਨਾਲ ਸੁਪਨੇ ਜੁੜੇ ਸਨ, ਰਾਖ ਬਣ ਗਿਆ। ਇਹ ਘਟਨਾ ਸਿਰਫ ਇੱਕ ਰਿਕਸ਼ਾ ਸੜਨ ਦੀ ਨਹੀਂ ਹੈ, ਸਗੋਂ ਇੱਕ ਗਰੀਬ ਪਰਿਵਾਰ ਦੇ ਸੁਪਨੇ ਸੜਨ ਦੀ ਕਹਾਣੀ ਹੈ। ਇਹ ਸਵਾਲ ਵੀ ਖੜਾ ਹੁੰਦਾ ਹੈ ਕਿ ਜੇ ਗਾਹਕ ਨੂੰ ਸਮੇਂ ਤੇ ਇਨਸਾਫ ਮਿਲੇ ਤਾਂ ਕੀ ਅਜਿਹਾ ਕਦਮ ਚੁੱਕਣਾ ਪੈਂਦਾ? ਫਿਲਹਾਲ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਪ੍ਰਸ਼ਾਸਨ ਵੱਲੋਂ ਕਾਰਵਾਈ ਦੀ ਗੱਲ ਵੀ ਕੀਤੀ ਜਾ ਰਹੀ ਹੈ। ਪਰ ਇਸ ਘਟਨਾ ਨੇ ਇਹ ਜ਼ਰੂਰ ਦਿਖਾ ਦਿੱਤਾ ਹੈ ਕਿ ਜਦੋਂ ਆਮ ਆਦਮੀ ਦੀ ਆਵਾਜ਼ ਨਹੀਂ ਸੁਣੀ ਜਾਂਦੀ ਤਾਂ ਗੁੱਸਾ ਅੱਗ ਬਣ ਕੇ ਫੁੱਟ ਪੈਂਦਾ ਹੈ।